ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Punjabi Industry ਦੇ ਉਸ ਐਕਟਰ ਦੇ ਬਾਰੇ ਜਿਨ੍ਹਾਂ ਦੇ ਵੱਲੋਂ ਕੁਝ ਸਮੇਂ ਦੇ ਵਿੱਚ ਹੀ Punjabi Industry 'ਚ ਇੱਕ ਵੱਖਰੀ ਪਹਿਚਾਣ ਬਣਾਈ ਗਈ ਸੀ। ਇਹਨਾਂ ਦਾ ਨਾਮ ਹੈ ਬਿਰੇਂਦਰ ਸਿੰਘ ਢਿੱਲੋਂ, ਪਰ Punjabi Industry ਤੇ ਇਹਨਾਂ ਦੇ ਫੈਨਸ ਇਹਨਾਂ ਨੂੰ Binnu Dhillon ਦੇ ਨਾਮ ਦੇ ਨਾਲ ਜਾਣਦੇ ਆ ਤੇ ਇਹਨਾਂ ਨੂੰ ਇਹਨਾਂ ਦੇ ਕਾਮੇਡੀ ਕਿਰਦਾਰਾਂ ਕਰਕੇ ਬੇਹੱਦ ਪਸੰਦ ਕੀਤਾ ਜਾਂਦਾ ਹੈ। Binnu Dhillon ਦੀ ਗੱਲ ਕਰੀਏ ਤੇ ਉਹਨਾਂ ਨੇ ਫਿਲਮਾਂ 'ਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਟੀਵੀ ਸੀਰੀਅਲਸ ਦੇ ਵਿੱਚ ਕੰਮ ਕੀਤਾ ਹੈ ਤੇ ਉਹਨਾਂ ਦੇ ਕੋਲ ਇੱਕ ਖਾਸਾ ਐਕਸਪੀਰੀਅੰਸ ਵੀ ਜੋ ਆ ਐਕਟਿੰਗ ਦੀ ਦੁਨੀਆ ਦੇ ਵਿੱਚ ਹੈ। Binnu Dhillon ਦੀ ਗੱਲ ਕਰੀਏ ਤੇ ਉਹਨਾਂ ਦੀ ਅਦਾਕਾਰੀ, ਉਹਨਾਂ ਦੇ ਨਿੱਘੇ ਸੁਭਾਅ ਕਰਕੇ ਹਰ ਕੋਈ ਉਹਨਾਂ ਨੂੰ ਪਸੰਦ ਕਰਦਾ ਹੈ। Binnu Dhillon, ਜਿਨ੍ਹਾਂ ਦਾ ਜਨਮ ਪੰਜਾਬ ਦੇ ਸੰਗਰੂਰ ਦੇ ਵਿੱਚ ਹੋਇਆ, ਕਾਮੇਡੀ ਵਾਲੇ ਕਿਰਦਾਰਾਂ ਨਾਲ ਬੀਨੂ ਨੇ Punjabi Cinema 'ਚ ਖਾਸ ਜਗ੍ਹਾ ਬਣਾਈ ਹੈ। ਪਿੱਛੇ ਜਿਹੇ ਰਿਲੀਜ਼ ਹੋਈਆਂ ਉਹਨਾਂ ਦੀਆਂ ਫਿਲਮਾਂ ਨਾਲ ਲੋਕਾਂ ਨੇ ਉਹਨਾਂ ਨੂੰ ਖਾਸਾ ਪਸੰਦ ਕੀਤਾ ਹੈ। ਅ, ਜਾਣਕਾਰੀ ਦੇ ਮੁਤਾਬਕ Binnu Dhillon ਦਾ ਸਫ਼ਰ ਜੋ ਸੀਗਾ Punjabi Industry ਦੇ ਵਿੱਚ ਇੰਨਾ ਸੌਖਾ ਨਹੀਂ ਰਿਹਾ ਸੀ। Binnu Dhillon ਨੇ ਆਪਣੀ ਕਰੀਅਰ ਦੀ ਸ਼ੁਰੂਆਤ ਭੰਗੜੇ ਦੀ ਪੇਸ਼ਕਾਰੀ ਰਾਹੀਂ ਕੀਤੀ ਸੀ ਅਤੇ ਐਕਟਿੰਗ ਦੇ ਖੇਤਰ 'ਚ ਸ਼ਾਮਿਲ ਹੋਣ ਤੋਂ ਪਹਿਲਾਂ ਬੀਨੂ ਨੇ ਭਾਰਤੀ ਮੇਲੇ 'ਚ ਜਰਮਨ ਅਤੇ ਯੂਕੇ ਦੇ ਪੇਸ਼ਕਾਰੀ ਕਰਨ ਦਾ ਮੌਕਾ ਮਿਲਿਆ ਸੀ। ਯੂਨੀਵਰਸਿਟੀ 'ਚ ਪੜ੍ਹਦਿਆਂ ਹੀ ਉਹਨਾਂ ਨੇ ਨਾਟਕਾਂ 'ਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਥੀਏਟਰ 'ਚ ਛੋਟੇ-ਛੋਟੇ ਕਿਰਦਾਰ ਨਿਭਾਉਣੇ ਸ਼ੁਰੂ ਕੀਤੇ ਸੀਗੇ। ਉਸ ਸਮੇਂ ਥੀਏਟਰ 'ਚ ਆਪਣਾ ਕਰੀਅਰ ਸੋਚਣਾ ਤਾਂ ਦੂਰ ਦੀ ਗੱਲ ਸੀ, ਪਰਿਵਾਰ ਦਾ ਗੁਜ਼ਾਰਾ ਕਰਨ ਜੋਗੇ ਵੀ ਪੈਸੇ ਜੋ ਸੀ ਨਹੀਂ ਜੁੜਦੇ ਸੀ, ਪਰ Binnu Dhillon ਨੇ ਕਦੇ ਵੀ ਹਾਰ ਨਹੀਂ ਮੰਨੀ ਸੀ। ਥੀਏਟਰ ਰਾਹੀਂ ਬੀਨੂ ਨੇ ਪਹਿਲੀ ਵਾਰ ਸੱਤ ਸੌ ਪੰਜਾਹ ਰੁਪਏ ਕਮਾਏ ਸਨ। ਇਸ ਤੋਂ ਬਾਅਦ ਉਹਨਾਂ ਨੇ ਹੋਰ ਮਿਹਨਤ ਕੀਤੀ ਅਤੇ ਸਾਲ ਬਾਅਦ ਸੱਤ ਸੌ ਪੰਜਾਹ ਦੀ ਕਮਾਈ ਹਜ਼ਾਰ ਤੱਕ ਪਹੁੰਚ ਗਈ। ਫਿਰ Binnu Dhillon ਨੇ ਆਪਣਾ ਪੂਰਾ ਇੱਕ ਸਾਲ ਆਪਣੇ ਘਰੋਂ ਦੂਰ ਰਹਿਣ ਤੋਂ ਬਾਅਦ ਅ, ਕੰਮ ਦੇ ਵਿੱਚ ਲਗਨ ਦਿਖਾਈ ਅਤੇ ਸਾਲ 'ਚ ਪਝੱਤਰ ਹਜ਼ਾਰ ਰੁਪਏ ਕਮਾਏ। ਇਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਫਿਲਮਾਂ ਮਿਲਣੀਆਂ ਸ਼ੁਰੂ ਹੋ ਗਈਆਂ। Binnu Dhillon ਦੀ ਗੱਲ ਕਰੀਏ ਤਾਂ ਬੀਨੂ ਨੇ ਸਾਲ ਦੋ ਹਜ਼ਾਰ ਦੋ 'ਚ ਸ਼ਹੀਦ ਆਜ਼ਮ, ਵੀਹ ਸੌ ਬਾਰਾਂ 'ਚ ਕੈਰੀ ਔਨ ਜੱਟਾ, ਵੀਹ ਸੌ ਪੰਦਰਾਂ 'ਚ ਮੁੰਡੇ ਕਮਾਲ ਦੇ ਔਰ ਇਸ ਦੇ ਨਾਲ ਹੀ ਇਸੇ ਸਾਲ ਅੰਗਰੇਜ਼, ਦੋ ਹਜ਼ਾਰ ਚੌਦਾਂ 'ਚ ਗੋਰਿਆਂ ਨੂੰ ਦਫਾ ਕਰੋ ਤੇ ਦੋ ਹਜ਼ਾਰ ਸਤਾਰਾਂ ਤੱਕ ਵੇਖ ਬਰਾਤਾਂ ਚੱਲੀਆਂ, ਕੈਰੀ ਔਨ ਜੱਟਾ, ਵਧਾਈਆਂ ਜੀ ਵਧਾਈਆਂ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਆਪਣੀ ਅਦਾਕਾਰੀ ਦੇ ਨਾਲ ਆਪਣੀ ਇੱਕ ਵੱਖਰੀ ਫੈਨ ਫੋਲੋਇੰਗ ਬਣਾਈ। Binnu Dhillon ਦੀ ਗੱਲ ਕਰੀਏ ਤੇ ਉਹਨਾਂ ਨੇ ਫਿਲਮਾਂ 'ਚ ਬਤੌਰ ਵਿਲਨ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਪਰ ਵਿਲਨ ਤੋਂ ਕਾਮਿਕ ਵਿਲਨ ਦੀ ਇਮੇਜ ਬਣ ਗਈ ਅਤੇ ਫਿਰ ਪੂਰੀ ਤਰ੍ਹਾਂ ਕਾਮੇਡੀਅਨ ਬਣ ਗਏ। ਪਹਿਲਾਂ ਦੇ ਦੌਰ 'ਚ ਪੰਜਾਬੀ ਫਿਲਮਾਂ ਲੱਖਾਂ ਰੁਪਏ 'ਚ ਬਣ ਜਾਂਦੀਆਂ ਸੀ, ਪਰ ਅਜੋਕੇ Punjabi Cinema 'ਚ ਫਿਲਮਾਂ ਨੂੰ ਬਣਾਉਣ ਉੱਤੇ ਕਰੋੜਾਂ ਰੁਪਏ ਖਰਚ ਹੁੰਦੇ ਆ। ਵਰਤਮਾਨ 'ਚ ਪੰਜਾਬੀ ਫਿਲਮ ਇੰਡਸਟਰੀ ਅੱਗੇ ਵਧਦੀ ਜਾ ਰਹੀ ਆ। ਬਾਲੀਵੁੱਡ ਦੇ ਐਕਟਰ ਵੀ ਜੋ ਆ ਹੁਣ Punjabi Cinema 'ਚ ਕੰਮ ਕਰਨ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਨੇ ਤੇ ਉੱਥੇ ਹੀ ਦੱਸਦੇ ਕਿ ਹੁਣ Binnu Dhillon ਜਲਦ ਹੀ ਆਪਣੀ ਅਪਕਮਿੰਗ ਫਿਲਮ ਜ਼ੋਂਬੀਲੈਂਡ ਦੇ ਨਾਲ ਦਰਸ਼ਕਾਂ ਦੇ ਨਾਲ ਰੂਬਰੂ ਹੋਣਗੇ, ਜਿਸ ਦੇ ਵਿੱਚ ਉਹਨਾਂ ਦੇ ਆਪੋਜ਼ਿਟ ਕਨਿਕਾ ਮਾਨ ਨਜ਼ਰ ਆਉਣ ਵਾਲੀ ਹੈ, ਜੋ ਕਿ ਟੀਵੀ ਜਗਤ ਦੀ ਇੱਕ ਫੇਮਸ ਐਕਟਰੈਸ ਵੀ ਰਹਿ ਚੁੱਕੇ ਨੇ।